ਲਓ ਬਈ ਮੁੰਡਿਓ, ਕਿਵੇਂ, ਕੀ ਹਾਲ ਚਾਲ ਨੇ ਸਾਰਿਆਂ ਦੇ? ਲਓ ਅੱਜ ਆਉਣਾ ਫਾਰਮ ਤੇ ਚੂਚਾ ਜੀ, ਇੰਨੇ ਮੁੰਡੇ ਆਏ ਨੇ ਅੱਜ। ਤੇ ਉਹ ਆਪਣਾ ਰੈਂਕੂ ਕੋਚ ਪਹੁੰਚ ਗਿਆ ਜੀ। ਆਹ ਮੁੰਡਾ, ਹੈਲੋ ਕਰ ਸਾਰਿਆਂ ਨੂੰ। ਆਹ ਕਰਦਾ ਹੈਲੋ, ਐਂ ਆਈ ਪੂਰਾ। ਇਹ ਰੈਂਕੂ ਨੇ ਕਰਤੀ ਤਿਆਰੀ ਫਾਰਮ ਦੀ। ਤੇ ਅੱਜ ਆਉਣਾ ਦੋ ਫਾਰਮਾਂ ਤੇ ਚੂਚਾ ਆਪਣੇ ਨਾਲ ਤੇ ਦੋਨਾਂ ਤੇ। ਸਕੂਟਰੀਆਂ ਕੱਢ ਰਹੀਆਂ ਖੜੀਆਂ ਨੇ, ਗੈਂਗ ਪਹੁੰਚੀ ਹੋਈ ਆ। ਸਾਰਿਆਂ ਤੋਂ ਪੁੱਛ ਲਈਏ ਵੀ। ਹਾਂ ਜੀ।
ਬਹੁਤ ਵਧੀਆ ਕੰਮ ਆ ਜੀ, ਮੁੰਡੇ ਨੇ ਬਹੁਤ ਵਧੀਆ ਸ਼ੁਰੂਆਤ।
ਬਹੁਤ ਵਧੀਆ। ਸੱਤੂ, ਕੀ ਕਹਿਣਾ ਚਾਹੁੰਦਾ? ਠੀਕ ਹੈ ਕੰਮ? ਇੰਨੇ ਬੰਦੇ ਦੇਖਣ ਪਹੁੰਚੇ ਨੇ ਜੀ, ਦੇਖੋ, ਸਪੋਰਟ ਵੀ ਕਰਦੇ ਨੇ, ਤਿਆਰੀ ਵਿਆਰੀ ਵੀ ਕਰਾਉਂਦੇ ਨੇ ਨਾਲ।
ਸਪੋਰਟ ਆਈ, ਤਿਆਰੀ ਕਰਾਤੀ ਸਾਰੀ, ਬਸ ਦਵਾਈਆਂ ਲੈਣ ਭੇਜਦੇ ਆ, ਬਰੂਦ ਲੈਣ ਜਾਂਦਾ ਗਾ।
ਹਾਂ, ਭੱਠੀ ਭੁੱਠੀ ਚੱਲੂਗੀ, ਹਨਾ? ਤੇ ਮੌਸਮ ਦੇਖੋ ਬੇਈਮਾਨ ਹੋ ਰਿਹਾ ਪਿੱਛੇ ਮਾੜਾ ਜਿਹਾ।
ਠੰਡਾ ਹੋ ਰਿਹਾ ਥੋੜਾ।
ਮੌਸਮ ਬੇਈਮਾਨ ਹੋ ਗਿਆ, ਮੁਰਗਾ ਆਉਣਾ ਕਰਾ ਠੰਡ ਕਰ।
ਅੱਜ ਜ਼ੋਰ ਪਰ ਰੱਖਿਆ ਨਾ, ਚੂਚਾ ਵੀ ਕਹਿੰਦਾ 1 ਵਜੇ ਆਉਣਾ ਰਾਤ ਨੂੰ।
ਹਾਂ, ਸਾਰੇ ਬੰਦੇ। ਆ ਜੱਗੀ ਪੈਪ ਫੜੀ ਖੜਾ ਜੀ ਇੱਧਰ। ਲਓ ਜੀ, ਸਾਰੀ ਤਿਆਰੀ ਵਿਆਰੀ ਕਰੀ ਪਈ ਆ ਤੇ ਇੱਕ ਫਾਰਮ ਦੀ ਆਪਾਂ ਤਿਆਰੀ ਪੂਰੀ ਕਰ ਦਿੱਤੀ ਹੈਗੀ। ਤੇ ਅੱਜ ਰਾਤ ਨੂੰ ਆਪਣਾ ਤਕਰੀਬਨ 1 ਤੋਂ 1:30 ਵਜੇ ਚੂਚਾ ਆਉਣਾਗਾ, ਦੋਨੇ ਫਾਰਮਾਂ 'ਚ ਚੂਚਾ ਆਉਣਾ। ਤੇ ਮੌਸਮ ਥੋੜਾ ਜਿਹਾ ਹੋ ਗਿਆ ਬੇਈਮਾਨ ਤੇ ਤਾਂ ਕਰਕੇ ਸੈਟਅਪ ਥੋੜਾ ਜਿਹਾ ਵਧੀਆ ਜ਼ਿਆਦਾ ਕਰਨਾ ਪੈ ਗਿਆ। ਵੈਸੇ ਗਰਮੀ 'ਚ ਜ਼ਰੂਰਤ ਨਹੀਂ ਹੁੰਦੀ, ਚੂਚਾ ਆਉਣ ਕਰਕੇ, ਥੋੜਾ ਜਿਹਾ ਮੌਸਮ ਠੰਡਾ ਹੋਣ ਕਰਕੇ ਵਧੀਆ ਸੈਟਅਪ ਕਰਨਾ ਪੈ ਗਿਆ ਆਪਾਂ ਨੂੰ। ਲਓ ਜੀ, ਕਾਗਜ਼ ਵਗੈਰਾ ਸਾਰਾ ਲਾ ਦਿੱਤਾ ਗਾ, ਫੂਸ ਵਗੈਰਾ ਖੜਿਆ ਕੇ ਸਾਰਾ। ਲਓ ਜੀ, ਕਰੀ ਪਈ ਆ ਬਰੂਡਿੰਗ ਤਿਆਰ ਤੇ ਭੱਠੀਆਂ ਲਿਆਂਦੀਆਂ ਚਾਰ ਆਪਾਂ ਨਵੀਆਂ ਤੇ ਭੱਠੀਆਂ ਦੀ ਪਊਗੀ ਜ਼ਰੂਰਤ। ਲਓ ਜੀ, ਸਾਰੀ ਬਰੂਡਿੰਗ ਤਿਆਰ ਆ ਤੇ ਚਾਰ ਖਾਨੇ ਆਪਾਂ ਤਕਰੀਬਨ ਤਿਆਰ ਕਰਿਆ ਹੈਗਾ। 1200 ਤੋਂ 1300 ਸਕੁਏਅਰ ਫੁੱਟ ਏਰੀਆ ਤਿਆਰ ਕਰਿਆ। ਪੈਡ ਵਗੈਰਾ ਤੇ ਆਪਾਂ ਜਮਾਂ ਪੱਲੀ ਪੂਰੀ ਪ੍ਰੋਪਰ ਲਾਤੀ ਹੈਗੀ। ਤੇ ਅੱਜ ਚੂਚਾ ਆਉਣਾ ਆਪਣਾ ਤੇ ਤਿਆਰੀ ਵਿਆਰੀ ਆਪਾਂ ਕਰੀ ਜਾਂਦੇ ਆ। ਵੈਸੇ ਤਕਰੀਬਨ ਸਾਰੀ ਤਿਆਰੀ ਹੋ ਚੁੱਕੀ ਹੈਗੀ। ਭੱਠੀਆਂ ਵਗੈਰਾ ਸਾਰੀਆਂ ਫਿੱਟ ਕਰਕੇ ਰੱਖਤੀਆਂ ਇੱਦਾਂ, ਪੈਡ ਵਗੈਰਾ ਤੇ ਪੱਲੀ ਜਮਾਂ ਪ੍ਰੋਪਰ ਫਿੱਟ ਕਰੀ ਪਈ ਹੈਗੀ। ਤੇ ਇੱਕ ਫਾਰਮ ਦੀ ਆਪਣੀ ਤਿਆਰੀ ਪ੍ਰੋਪਰ ਹੋ ਚੁੱਕੀ ਹੈ ਜੀ ਤੇ ਦੂਜੇ ਦੀ ਆਪਾਂ ਕਰਦੇ ਹਾਂ ਪਏ ਆ। ਹਜੇ ਆਪਣੇ ਕੋਲੇ 2 ਵੱਜ ਰਹੇ ਆ ਦੁਪਹਿਰ ਦੇ, ਸਾਰਾ ਟਾਈਮ ਹੀ ਪਿਆ ਗਾ। ਤੇ ਦੂਜੇ ਦੀ ਤਿਆਰੀ ਆਪਾਂ ਕਰ ਦਿੰਦੇ ਹਾਂ 3 ਤੋਂ 4 ਘੰਟਿਆਂ ਵਿੱਚ। ਬੂਰ ਬਾਰ ਲੈਣ ਜਾਂਦੇ ਹਾਂ ਤੇ ਕਰਦੇ ਹਾਂ ਸਾਰਾ ਪ੍ਰੋਗਰਾਮ ਸੈੱਟ। ਭੱਠੀਆਂ ਵਗੈਰਾ ਕਰਤੀਆਂ ਜੀ ਨਵੀਆਂ ਲਿਆ ਕੇ ਫਿੱਟ ਪੂਰੀਆਂ ਪ੍ਰੋਪਰ। ਤੇ ਮੌਸਮ ਠੰਡਾ ਹੋਣ ਕਰਕੇ ਆਪਾਂ ਨੂੰ ਜ਼ਿਆਦਾ ਸੈਟਅਪ ਕਰਨਾ ਪੈ ਗਿਆ। ਤੇ ਰਾਡਾਂ ਵਗੈਰਾ ਕਰਤੀਆਂ ਫਿੱਟ, ਜ਼ਰੂਰੀ ਹੈ ਜੀ ਇਹ ਵੀ।
ਪੂਰਾ ਪ੍ਰੋਗਰਾਮ ਕਰਿਆ ਪਿਆ ਸੈੱਟ। ਤੇ ਬਾਕੀ ਤੁਹਾਨੂੰ ਸਾਰੀ ਟਾਈਮ ਟੂ ਟਾਈਮ ਵੀਡੀਓ ਪਾਈ ਜਾਵਾਂਗੇ ਕੱਲੀ ਕੱਲੀ ਚੀਜ਼ ਦੀ, ਤੇ ਦਿਖਾਈ ਜਾਵਾਂਗੇ ਵੀ ਕੀ ਕੀ ਪ੍ਰੋਸੈਸ ਪਾਉਂਦੇ ਆ, ਕਿੰਨਾ ਗੁੜ ਪਾਵਾਂਗੇ ਆਪਾਂ, ਕੀ ਸਿਸਟਮ ਆਪਣਾ ਸਾਰਾ ਕੱਲਾ ਕੱਲਾ ਟਾਈਮ ਟੂ ਟਾਈਮ ਦਿਖਾਈ ਜਾਵਾਂਗੇ। ਬਾਕੀ ਰੱਸੀਆਂ ਵਗੈਰਾ ਆਪਾਂ ਬੰਨ੍ਹੀ ਜਾਂਦੇ ਆ। ਰਿੰਕੂ ਵਰਗੇ ਫਿਰਦੇ ਨੇ ਚੋਬਰ ਉਰੀ। ਲਾਈਟਾਂ ਹੀ ਬੰਦ ਕਰਤੀਆਂ ਲੈ ਪਤੰਦਰ ਨੇ।
ਜਾਣਾ ਹੈ।
ਜਾਣਾ ਹੈ ਰਿੰਕੂ?
ਖਿੱਚਦੀ ਸਕੂਟਰੀ ਤੇਰੇ ਯਾਰ ਨੇ। ਕਲੱਚ ਛੱਡ ਰਿੰਕੂ, ਕਲੱਚ।
ਲੈ ਵੀ ਮੋੜ ਲੀਆਂ ਸਕੂਟਰੀਆਂ ਰਿੰਕੂ ਵਰਗਿਆਂ ਨੇ।
ਬੂਰ ਲੈਣ ਜਾਂਦੇ ਆ।
ਬੂਰ ਲੈਣ ਜਾਂਦੇ ਨੇ, ਹਨਾ?
ਬਰਾਦਾ ਲੈਣ ਜਾਂਦੇ।
ਬਰਾਦਾ ਲੈਣ ਜਾਂਦੇ ਨੇ। ਸਾਡੇ ਬੰਦੇ ਵੀ ਬਰਾਦਾ ਲੈਣ ਚੱਲੇ ਨੇ ਹੁਣ। ਤੋਰ ਲੀਆਂ ਗੱਡੀਆਂ। ਦੇਖੋ ਜੀ, ਸਾਰੇ ਮੁੰਡੇ ਲੈਣ ਚੱਲੇ ਨੇ ਬਰਾਦਾ। ਰਿੰਕੂ, ਕੀ ਕਹਿਣਾ ਚਾਹੇਗਾ ਬਈ? ਦੇ ਕੋਈ ਰਿਵਿਊ।
ਬਰਾਦਾ लेने जा रहे हैं भाई।
ਹਾਂ। ਉਹ ਜਾਂਦੇ ਨੇ ਦੋ ਤਿੰਨ, ਤਿੰਨ ਬੰਦੇ ਉਹ ਜਾਂਦੇ ਨੇ ਸਾਡੇ ਬਰਾਦਾ ਲੈਣ, ਤੇ ਬਾਕੀ ਆ ਖੜੇ ਨੇ, ਤਿਆਰੀ ਆ। ਰਾਤ ਨੂੰ ਕਹਿੰਦੇ ਡੀਜਾ ਖੜਕੂਗਾ ਅੱਜ। ਚੂਚੇ ਆਉਣਗੇ, ਡੀਜਾ ਖੜਕਾਉਣਗੇ ਚੋਬਰ। ਡੈਕ ਚੱਕ ਕੇ ਲਿਆਉਣਾ। ਲਾ ਵੀ ਨਹੀਂ ਚੱਲੇ ਸਾਰੀ ਰਾਤ। ਦੋ ਕੈਪਸੂਲ ਲੈ ਲਈ ਤੂੰ ਨਾ, ਦੋ ਕੈਪਸੂਲ ਲੈ ਲਈ ਤੂੰ ਪੰਜਾਬ ਦੇ, ਉਹ ਗਾਣੇ ਚੱਲੇ। ਆਹ ਸੋਨੂ ਸੀਤੋ ਵਾਲਾ ਚੱਲੂਗਾ ਇੱਕ।
ਉਹ ਚੱਲੂ ਬਾਈ, ਕੈਪਸੂਲ ਲੈ ਲਈ ਤੂੰ ਪੰਜਾਬ ਦੇ।
ਮਿੱਤਰਾਂ ਦੀ ਚੜ੍ਹਤ ਮੱਚੂ ਕਾਲਜਾ।
ਟਰਾਂਸਫਾਰਮਰ ਜਿਹਾ ਪਿਆ ਜਿਹੜਾ ਜੋਗੀ ਪੀਰ ਲੈ ਗਏ, ਇਹਦੀ ਚੱਲ।
ਹਾਂ, ਕੈਪਸੂਲ, ਕੈਪਸੂਲ ਲੈ ਲਈ ਤੂੰ ਪੰਜਾਬ ਦੇ।
ਹੈਂ ਓਏ?
ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ।
ਇੱਕ ਤਾਂ ਪੱਲੀ ਵਾਲੀ ਆਪਾਂ ਚੇਪੀ ਲਿਆਈਏ।
ਲੈ ਲਈ ਤੂੰ ਪੰਜਾਬ ਦੇ।
ਹਾਂ, ਉਹ ਤੇ ਪਈ।
ਹਾਂ, ਫੇਰ ਲੈ ਕੇ ਆਉਣਾ। ਲਓ ਜੀ, ਰਿੰਕੂ ਵਰਗੇ ਆਉਂਦੇ ਨੇ ਬੈਠੇ ਤੇ ਬੋਰੀਆਂ ਬਾਰੀਆਂ ਚੱਕ ਲਈਏ ਅਸੀਂ। ਮੁੰਡੇ ਬਰਾਦਾ ਲੈਣ ਚੱਲੇ ਨੇ, ਕਹਿੰਦੇ ਭਰ ਲਿਆਉਣਾ 10 ਕੁ ਗੱਟੇ। ਕਿਉਂ ਨੀ ਤੇ ਕੱਲਾ ਰਹਿ ਜਾ ਰਿੰਕੂ? ਹੈਂ? ਚਾਅ ਚ। ਚਾਅ ਚ। ਆਹ ਸਾਡੇ ਬੰਦਾ ਨੀਂਦ ਨਹੀਂ ਕਹਿੰਦਾ ਸਾਰੀ ਰਾਤ ਵੀ ਕੱਲ੍ਹ ਨੂੰ ਬੱਚਾ ਆਊਗਾ। ਇਹ ਕੰਮ ਹੋਵੇ ਬਈ ਇੰਨੇ ਚਾਅ ਨਾਲ ਹੀ ਹੋਵੇ। ਦੋ ਵੈਂਗ ਦੇ ਬੰਦੇ ਆ ਜਾਂਦੇ ਨੇ। ਓਏ, ਆ ਗੱਟੇ ਤਾਂ ਲੈ ਜਾਈਏ। ਲਓ ਜੀ, ਗੱਟੇ ਚੱਕ ਲਈਏ ਫਾਰਮ ਤੋਂ। ਉੱਥੇ ਆਪਣੇ ਉਹ ਫਾਰਮ ਦੇ ਹਜੇ ਗੱਟਾ ਗੁੱਟਾ ਹੈ ਨਹੀਂਗਾ, ਤਾਂ ਕਰਕੇ ਵੀ ਨਵਾਂ ਹੀ ਆ ਕੰਮ।
ਲਓ ਜੀ, ਬਹੁਤ ਟਾਈਮ ਬਾਅਦ ਆਏ ਆ। ਆਹ ਫਾਰਮ ਦੀ ਹਜੇ ਆਪਣੀ ਕੋਈ ਤਿਆਰੀ ਨਹੀਂ ਹੈਗੀ। ਦਿਖਾਉਂਦੇ ਆ ਤੁਹਾਨੂੰ ਖੋਲ ਕੇ ਸਾਰਾ ਅੰਦਰੋਂ, ਕਰਦੇ ਆ ਤਿਆਰੀ ਵਿਆਰੀ।
ਕੈਸਟੂਲ ਲੈ ਲਈ ਦੋ ਪੰਜਾਬ ਦੇ।
ਦੋ ਕੈਸਟੂਲ ਲੈ ਲਈ ਤੂੰ ਪੰਜਾਬ ਦੇ। ਹੁਣ ਮੁੰਡੇ ਕੰਮ ਲੱਗਣਗੇ ਜੀ, ਬਾਹਲੇ ਦਿਨਾਂ ਦੇ ਵਿਹਲੇ ਸੀਗੇ।
ਹੋਰ।
ਸਾਨੂੰ ਬਹੁਤ ਹੀ ਚਾਅ ਜੀ।
ਸਾਨੂੰ ਬਹੁਤ।
ਅਸੀਂ ਅੱਜ ਚਾਅ 'ਚ ਫੁੱਲੇ ਸਮਾ ਰਹੇ ਹਾਂ ਜੀ।
ਫੁੱਲੇ ਨਹੀਂ ਸਮਾ ਰਹੇ।
ਫੁੱਲੇ ਨਹੀਂ ਸਮਾ ਰਹੇ।
ਹੈ ਨਹੀਂ ਜੀ।
ਚਾਬੀ ਕਿੱਧਰ ਗਈ?
ਹੈ ਹੀ ਨਹੀਂ, ਕੱਲ ਤਾਂ ਉਰੀ ਸੀ।
ਹਾਂ, ਜੋ ਕੱਲ ਤਾਂ ਚਾਬੀ ਉਰੀ ਸੀਗੀ, ਅੱਜ ਪਤਾ ਨਹੀਂ ਚਾਬੀ ਕਿੱਧਰ ਗਈ। ਜਾਂਦੀ ਹੈ ਜੀ ਫਾਰਮ ਦੀ ਤਿਆਰੀ ਕਰੀ ਜਾਂਦੇ, ਅਖਬਾਰ ਅਖਬੂਰ ਫਸਾਈ ਜਾਂਦੇ ਆ ਦੂਜੇ ਫਾਰਮ ਤੇ। ਲਓ ਜੀ, ਅੱਜ ਪਾਉਣਾ ਚੂਚਾ ਤੇ ਮੁੰਡੇ ਪੂਰੇ ਤਿਆਰ ਬਿਆਰ ਨੇ, ਫਿੱਟ ਨੇ ਮੁੰਡੇ ਦੌਲਿਆਂ ਛੋਲਿਆਂ ਦੇ, ਇੱਕੋ ਜਿਹੀਆਂ ਸ਼ਰਟਾਂ ਪਾਈਆਂ ਨੇ, ਟੀਮ ਵਰਕ ਕਰਨਾ ਹੈ ਸਾਰਿਆਂ ਨੇ। ਆ ਰਿੰਕੂ ਵਰਗੇ ਤਿਆਰ ਨੇ, ਦੇਖ, ਕਿਉਂ ਮਾਰਦੇ ਨੇ ਅੱਠੋ ਅੱਠ।
ਫੁੱਲ ਲਾ ਦੋ ਮਾਰਦਾ ਮੈਂ।
ਹਾਂ, ਐ ਨੱਚ ਕੇ ਦਿਖਾ ਰਿੰਕੂ ਪੂਰਾ।
ਨੱਚ ਕੇ ਦਿਖਾਤੇ।
ਹਾਂ, ਦੇਖ ਕਿਉਂ ਐ ਖੁਸ਼ ਨੇ ਸਾਡੇ ਬੰਦੇ ਬਈ। ਤਿਆਰੀ ਵਾਰੀ ਫੁੱਲ ਆਈ ਦੋਨੇ ਫਾਰਮਾਂ ਦੀ ਤੇ ਚੂਚਾ ਤਕਰੀਬਨ 2 ਤੋਂ 3 ਵਜੇ ਆ ਜਾਣਾ।
ਭਰ ਕੇ ਚੂਚਿਆਂ ਦਾ ਟੱਬ।
ਭਰ ਕੇ ਚੂਚਾ ਦਾ ਟੱਬ ਅਲਟਾਤਾ।
ਛੱਡ ਦੇਂਗੇ।
ਹਾਂ।
ਫੌਜੀ ਵਾਲੇ ਕਮਾਂਡੋ ਹੈ।
ਫੌਜੀ ਵਾਲੇ ਕਮਾਂਡੋ ਬੰਦੇ ਨੇ ਸਾਡੇ ਸਾਰੇ ਬਾਈ। ਤੇ ਕੱਲੀ ਕੱਲੀ ਵੀਡੀਓ ਪਾਈ ਜਾਵਾਂਗੇ ਆਪਾਂ, ਨਾਲ ਦੀ ਨਾਲ ਸਾਰਾ ਬਲੌਗ ਬਣਾਈ ਜਾਵਾਂਗੇ। ਦੇਖੀ ਜਾਇਓ ਸਾਰੇ ਮੁੰਡੇ, ਕੀ ਬਣਦਾ, ਕੀ ਪ੍ਰੋਸੈਸ ਆ। ਤਿਆਰੀ ਵਾਰੀ ਤੁਹਾਨੂੰ ਦਿਖਾ ਤੀ, ਤਿਆਰੀ ਵਿਆਰੀ ਜਮਾ ਓਕੇ ਆ। ਰਿੰਕੂ ਵਰਗਿਆਂ ਨੇ ਕੱਢ ਰੱਖੇ ਨੇ ਚੱਬ, ਹਨਾ?
ਹਾਂ।
ਬਸ ਆਏ ਨੇ ਚੋਬਰ ਸਾਡੇ। ਲਓ ਜੀ, ਟਰੈਕ ਟਰੂਟ ਕਰਤੇ ਫਿੱਟ ਜਨਰੇਟਰਾਂ ਜਨਰੇਟਰਾਂ ਦੇ। ਪ੍ਰਬੰਧ ਐ ਰੱਖਦੇ ਆਂ ਅਸੀਂ ਪੂਰਾ ਕਰਕੇ ਪਹਿਲ ਤੋਂ ਹੀ। ਗੋਲੂ।
हैं?
ਐਂ ਦੱਸ ਮੈਨੂੰ, ऐसा फार्म है किसी का?
नहीं है।
नहीं है ना?
किसी फार्म किसी का नहीं है भाई।
हाँ, किसी का नहीं है ना?
किसी फार्म नहीं, किसी बंदे का भी नहीं है।
हाँ, ਸਿਰਾ ਐਂਡ ਗੱਲਬਾਤ ਹੀ ਹੈ ਨਾ।
एकदम एकदम वेल्डर है।
ਹਾਂ, ਆਏ ਆ।
सिरे लगा दिए भाई।
ਸਿਰਾ ਲਗਾ ਦਿਆ। ਐਂ ਹੀ ਆ ਬਸ ਫਿਰ, ਸਿਰੇ ਹੀ ਲਾ ਕੇ ਰੱਖਦੇ ਆਪਾਂ।
ओके है, कोई टेंशन ही ना मानो इस चीज की।
ਹਾਂ, ਟੈਨਸ਼ਨ ਹੈਗੀ ਆ ਕਿਸੇ ਗੱਲ ਦੀ? ਪੱਲੀ ਦੀ ਕੋਈ, ਨਿੱਪਲ ਦੀ?
ਪੁੱਲੀ ਹੈਂਡਲ ਵਾਲੀ ਪੱਲੀ है।
हाँ।
ऑटोमेटिक सारा सिस्टम है।
हाँ यार भाई।
प्रॉब्लम नहीं हो सकती है कि आराम निप्पल सेट हैगा, कोई प्रॉब्लम नहीं थी।
ਬਸ ਠੀਕ ਆ, ਆਏ ਆ ਬਾਈ, ਸਾਡੇ ਬੰਦੇ ਵੀ ਖੁਸ਼ ਰਹਿੰਦੇ ਨੇ ਸਾਡੇ ਫਾਰਮਾਂ ਤੇ ਆ ਕੇ। ਓਕੇ ਰਿਪੋਰਟ ਆ ਕੰਮ ਜਮਾ। ਤਿਆਰੀ ਵਿਆਰੀ ਤੁਹਾਨੂੰ ਪਹਿਲਾਂ ਵੀ ਦਿਖਾਤੀ ਸਾਰੀ ਆਪਣੀ ਕਰੀ ਪਈ ਆ। ਲਾ ਦਾਂਗੇ ਜੀ ਅੱਧਾ ਘੰਟਾ ਪਹਿਲਾਂ ਪਾਣੀ ਆਉਣ ਤੋਂ, ਤੇ ਨਾਲ ਦੀ ਨਾਲ ਸਾਰੀ ਵੀਡੀਓ ਬਣਾਈ ਜਾਵਾਂਗੇ, ਦਿਖਾਈ ਜਾਵਾਂਗੇ ਤੁਹਾਨੂੰ ਸਾਰੇ ਭਰਾਵਾਂ ਨੂੰ। ਫਾਰਮ ਤੇ ਆਉਣਾ ਚੂਚਾ ਆਪਣਾ ਅੱਜ, ਤਿਆਰੀ ਵਿਆਰੀ ਓਕੇ ਆ। ਕਿਉਂ ਵੀ ਰਿੰਕੂ, ਤਿਆਰੀ ਓਕੇ ਆ ਜਮਾ?
ओके, एकदम वेल्डर है भाई।
ਵੈਲਡਰ ਆ ਜਮਾ?
हाँ, फार्म भी ਚੰਗਾ ਹੈਗਾ।
ਹਾਂ।
कोई टेंशन नहीं हैगी। ਅੱਜ ਚੂਚਾ ਆ ਜਾਊਗਾ 3 ਵਜੇ।
ਦੇਖ ਬਾਈ, ਬੰਦੇ ਵੀ ਸਾਡੇ ਖੁਸ਼ ਰਹਿੰਦੇ ਨੇ ਪੂਰੇ ਸਾਡੇ ਫਾਰਮ ਤੇ ਆ ਕੇ।
आते जिंदगी, एसी फार्म हैगा।
ਹਾਂ।
ਨਿੱਪਲ ਸੈੱਟ ਹੈਗਾ ਵੀਰੇ।
ਓਕੇ ਜੀ, ਓਕੇ।
ਹਾਂ, ਓਕੇ।
ਜੀ, ਟਰੈਕਟਰ ਖੜਾ ਫਾਰਮ 'ਚ। ਆਹ ਦੇਖ ਲਈਏ ਜੀ, ਬਾਹਰ ਦੇਖੋ ਜੀ।
ਮਿੱਟੀ ਕੱਢਦਾ। ਹਾਲੈਂਡ।